ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਾਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸਾਹਨੇਵਾਲ ਦੇ ਪੈਂਦੇ ਜਗੀਰਪੁਰ ਦੇ ਨਾਲ ਲੱਗਦੀ ਕਲੋਨੀ ਨਾਮਦੇਵ ਕਲੋਨੀ ਦੇ ਵਿੱਚ, ਜਿੱਥੇ ਕਿ ਬੇਅੰਤ ਸਰਪੰਚ ਵੱਲੋਂ, ਜੋ ਕਿ ਉਹਨਾਂ ਦੀ ਪਤਨੀ ਹਰਜੀਤ ਕੌਰ ਜੀ ਸਰਪੰਚ ਨੇ, ਪਤੀ ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸੁਕੰਨਿਆ ਯੋਜਨਾ ਦੇ ਖਾਤੇ ਖੋਲ੍ਹੇ ਜਾ ਰਹੇ ਨੇ ਤੇ ਆਧਾਰ ਕਾਰਡ ਦੀ ਕਰੈਕਸ਼ਨ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਉੱਥੇ ਦਿਖਾਉਂਦੇ ਹਾਂ ਕੁਝ ਤਸਵੀਰਾਂ, ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਤੇ ਤਸਵੀਰਾਂ ਦਿਖਾਈਆਂ ਜਾਣ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਬੇਅੰਤ ਸਿੰਘ।
ਅੱਜ ਜਿਹੜਾ ਕੈਂਪ ਲੱਗਦਾ ਕਿੱਥੇ ਤੇ ਕਿਵੇਂ, ਕਿਹੜਾ ਕੈਂਪ ਲੱਗਦਾ ਤੇ ਦੱਸ ਦਿਓ।
ਇਹ ਜੀ ਅੱਜ ਗ੍ਰਾਮ ਪੰਚਾਇਤ ਨਾਮਦੇਵ ਕਲੋਨੀ ਵਿੱਚ ਸਾਡੇ ਪਿੰਡ ਦੀ ਸਮੁੱਚੀ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਅੱਜ ਆਧਾਰ ਕਾਰਡ ਦਾ ਕੈਂਪ ਲੱਗਿਆ ਹੋਇਆ ਹੈ, ਜਿਸ ਵਿੱਚ ਮੋਬਾਈਲ ਨੰਬਰ ਲਿੰਕ, ਨਾਮ ਦੇ ਵਿੱਚ ਸੋਧ।
ਠੀਕ ਹੈ, ਹੋਰ ਕੋਈ?
ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਹਰ ਹਫਤੇ ਕੋਈ ਨਾ ਕੋਈ ਪਿੰਡ ਵਾਸੀਆਂ ਨੂੰ ਨਵੀਂ ਸਹੂਲਤ ਲਈ ਕੈਂਪ ਦਿੱਤਾ ਜਾ ਸਕੇ। ਪਿਛਲੇ ਹਫਤੇ ਅਸੀਂ ਬੈਂਕ ਆਫ ਬੜੌਦਾ ਦੇ ਜ਼ੀਰੋ ਬੈਲੈਂਸ ਦੇ ਖਾਤੇ ਖੁਲਵਾਏ ਹਨ। ਅਗਲੇ ਹਫਤੇ ਵੀ ਸੇਮ ਐਵੇਂ ਹੀ ਬੈਂਕ ਆਫ ਬੜੌਦਾ ਦੇ ਬੈਂਕ ਦੇ ਖਾਤੇ ਖੁਲਵਾਏ ਜਾਣਗੇ। ਇਹ ਜੋ ਆਧਾਰ ਕਾਰਡ ਦੀ ਅੱਜ ਲੋਕਾਂ ਦੀ ਕਰੈਕਸ਼ਨ ਜਿਹੜੀ ਸੀਗੀ ਆਧਾਰ ਕਾਰਡ ਦੀ ਬਹੁਤ ਜ਼ਿਆਦਾ ਸੀ, ਮੋਬਾਈਲ ਨੰਬਰ ਲਿੰਕ ਬਹੁਤ ਜ਼ਿਆਦਾ ਹੋਣ ਵਾਲੇ ਸੀ। ਇਸ ਕਰਕੇ ਅਸੀਂ ਆਧਾਰ ਕਾਰਡ ਟੀਮ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਕੱਲ੍ਹ ਦਾ ਵੀ ਆਧਾਰ ਕਾਰਡ ਦਾ ਕੈਂਪ ਦਿੱਤਾ ਜਾਵੇ, ਤਾਂ ਜੋ ਅਸੀਂ ਪਿੰਡ ਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਇਹਨਾਂ ਦਾ ਹੱਲ ਕਰਵਾ ਸਕੀਏ।
ਸਰਪੰਚ ਸਾਹਿਬ, ਜਿਵੇਂ ਕਿ ਨਾਮਦੇਵ ਕਲੋਨੀ ਵਿੱਚ ਪੰਚਾਇਤ ਪਹਿਲੀ ਵਾਰ ਬਣੀ ਹੈ, ਤੁਹਾਡਾ 5 ਸਾਲ ਤਜਰਬਾ ਰਿਹਾ ਵਾ, ਤਜਰਬੇ ਨਾਲ ਕੀ ਕਹਿਣਾ ਚਾਹੋਗੇ?
ਦੇਖੋ ਜੀ, 5 ਸਾਲ ਐਕਸਪੀਰੀਅੰਸ ਸਾਡਾ ਇੱਦਾਂ ਦਾ ਰਿਹਾ ਕਿ ਇੱਕ ਨਵੀਂ ਸਾਡੀ ਟੀਮ ਸੀਗੀ, ਨਵਾਂ ਸਿੱਖਣ ਨੂੰ ਸਾਨੂੰ ਮਿਲਿਆ, ਕਿਉਂਕਿ ਸਾਡੀ ਟੀਮ ਦੇ ਵਿੱਚ ਸਾਰੇ ਯੂਥ ਵਰਕਰ ਆ। ਸਭ ਅੱਜ ਦੀ ਡੇਟ ਦੇ ਵਿੱਚ ਨਵੇਂ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਅੱਗੇ ਪ੍ਰੇਰਿਤ ਕਰ ਰਹੇ ਆ ਸਮਾਜ ਦੇ ਪ੍ਰਤੀ ਕਿ ਅਸੀਂ ਆਪਣੇ ਸਮਾਜ ਨੂੰ ਵੱਧ ਤੋਂ ਵੱਧ ਸਕੀਮਾਂ ਦਾ, ਡਿਵੈਲਪਮੈਂਟ ਦਾ, ਸਾਰੀਆਂ ਇਹ ਸਹੂਲਤਾਂ ਦੇ ਸਕੀਏ।
ਇਸ ਤੋਂ ਇਲਾਵਾ ਕੋਈ ਹੋਰ ਵੀ ਉਪਰਾਲੇ ਕੀਤੇ ਜਾਂਦੇ ਤੁਹਾਡੇ ਵੱਲੋਂ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿਵੇਂ ਕਿ ਸਰਕਾਰ ਦੇ ਰਾਹੀਂ ਦਿੱਤੇ ਫੰਡ ਰਾਹੀਂ 70 ਤੋਂ 80% ਗਲੀਆਂ ਬਣ ਚੁੱਕੀਆਂ ਹਨ, 3 ਟਿਊਬਵੈੱਲ ਲੱਗ ਚੁੱਕੇ ਹਨ। ਬਾਕੀ ਅਸੀਂ ਆਪਣੇ ਏਰੀਏ ਦੇ MLA ਹਲਕਾ ਸਾਹਨੇਵਾਲ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਅੱਗੇ ਵੀ ਬੇਨਤੀ ਕਰਾਂਗੇ ਕਿ ਜਿਹੜੀ ਸਾਡੀਆਂ 20% ਗਲੀਆਂ, 7 ਤੋਂ 8 ਗਲੀਆਂ ਰਹਿੰਦੀਆਂ, ਇਹ ਸਾਡੇ ਪਿੰਡ ਨੂੰ ਫੰਡ ਦੇ ਕੇ ਇਹ ਜਲਦੀ ਤੋਂ ਜਲਦੀ ਪੂਰਾ ਕੀਤਾ ਜਾ ਸਕੇ। ਬਿਨਾਂ ਸਰਕਾਰ ਤੋਂ ਕਿਸੇ ਪਿੰਡ ਦੀ ਵੀ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਮੌਕੇ ਦੀ ਸਰਕਾਰ, ਆਪ ਸਰਕਾਰ ਅਤੇ ਸਾਡੇ ਏਰੀਏ ਦੇ MLA Sardar Hardeep Singh ਮੁੰਡੀਆਂ ਜੀ ਨੂੰ ਆਪਣੇ ਵੱਲੋਂ ਬੇਨਤੀ ਕਰਾਂਗੇ ਕਿ ਸਾਡੇ ਪਿੰਡ ਦੇ ਇਹ ਜਿਹੜੇ ਛੋਟੇ ਛੋਟੇ ਕੰਮ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਇਹਦੇ ਵਿੱਚ ਸਾਡੇ ਪਿੰਡ ਨੂੰ ਗ੍ਰਾਂਟ ਜਾਰੀ ਕੀਤੀ ਜਾਵੇ ਤਾਂ ਜੋ ਸਾਡੇ ਪਿੰਡ ਦੇ ਰਹਿੰਦੇ ਜਿਹੜੇ ਕੰਮ ਆ ਇਹ ਪੂਰੇ ਹੋ ਸਕਣ। ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਪਿੰਡ 'ਚ ਆਏ ਮੀਡੀਆ ਦੇ ਵੀਰਾਂ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੀਡੀਆ ਰਾਹੀਂ ਸਾਡੀ ਆਵਾਜ਼ ਸਾਡੀ ਜਨਤਾ ਤੱਕ, ਸਾਡੇ ਲੀਡਰਸ਼ਿਪ ਤੱਕ ਪਹੁੰਚਾਈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਜੀ ਸਰਦਾਰ ਬੇਅੰਤ ਸਿੰਘ ਜੀ ਸਰਪੰਚ ਜੀ ਦਾ ਧੰਨਵਾਦ ਕਰਦਾ। ਚਲੋ ਇਹਨਾਂ ਨੇ ਜਿਹੜਾ ਆਧਾਰ ਕਾਰਡ ਦਾ ਕੈਂਪ ਲਾਇਆ, ਬੱਚਿਆਂ ਦੇ ਕਈਆਂ ਦੇ ਆਪਣੇ ਮੋਬਾਇਲ ਖਾਤੇ, ਕੀ ਕਹਿੰਦੇ ਨੇ, ਸੌਰੀ, ਆਧਾਰ ਕਾਰਡ ਦੇ ਨਾਲ ਨੰਬਰ ਲਿੰਕ ਹੋਣ ਵਾਲੇ ਸੀਗੇ ਅਤੇ ਹੋਰ ਕਈਆਂ ਦੇ ਆਧਾਰ ਕਾਰਡ ਬਣਨ ਵਾਲੇ ਵੀ ਸੀਗੇ, ਅਤੇ ਬਾਕੀ ਜਿਹੜੀ ਇੱਕ ਬੱਚਿਆਂ ਦੀ ਛੋਟੀ ਛੋਟੀ ਕੁੜੀਆਂ ਦੀ ਸੁਕੰਨਿਆ ਸਕੀਮ ਦੇ ਖਾਤੇ ਖੋਲ੍ਹੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਕੰਮ ਕੀਤਾ। ਦੋ ਤਿੰਨ ਇਹਨਾਂ ਨੇ ਕੈਂਪ ਲਗਾਤੇ ਆ। ਇਹ ਅੱਗੋਂ ਵੀ ਕਹਿ ਰਹੇ ਆ ਵੀ ਇੱਦਾਂ ਦੇ ਕੈਂਪ ਅਸੀਂ ਲੈ ਕੇ ਆਵਾਂਗੇ, ਜਿਹਦੇ ਵਿੱਚ ਹਰ ਇੱਕ ਕਿਸਮ ਦੀ ਸਹੂਲਤਾਂ ਦਿੱਤੀ ਜਾਊਗੀ। ਅਤੇ ਪਿੱਛੇ ਜੇ ਇਹਨਾਂ ਨੇ ਕੈਂਪ ਲਾਇਆ ਸੀਗਾ ਬੜੌਦਾ ਬੈਂਕ ਦਾ, ਉਹਦੇ 'ਚ ਜ਼ੀਰੋ ਬੈਲੈਂਸ ਦੇ ਖਾਤੇ ਵੀ ਖੁਲ੍ਹਵਾਏ ਆ ਅਤੇ ਅੱਗੋਂ ਤੋਂ ਕਹਿੰਦੇ ਵੀ ਅਸੀਂ ਇੱਦਾਂ ਦੇ ਕੰਮ ਵਧੀਆ ਲੈ ਕੇ ਆਵਾਂਗੇ। ਅਤੇ ਮੈਂ ਆਪਣੇ ਵੱਲੋਂ ਅਤੇ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਡੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, welcome.
ਤੁਸੀਂ ਕਰੋਗੇ? ਹਾਂਜੀ।
और सुकन्या के अलावा जैसे कि अगर कोई लड़की या कोई लड़का 10 साल से बड़ा है तो उसके लिए हम PPF का खाता होता है जो सभी के लिए वैलिड है, इसमें एज का कोई क्राइटेरिया नहीं है। इसके साथ एक 5 साल का RD का भी खाता होता है, इसमें रेट ऑफ इंटरेस्ट के हिसाब से रिटर्न कस्टमर को मिल जाता है। बाकी नॉर्मल सेविंग खाता तो है ही। इसके अलावा और भी अलग टाइप्स के खाते हैं, जैसे MIS हो गया, मंथली इनकम स्कीम हो गया। सीनियर सिटीजन्स के लिए भी काफ़ी प्लान्स हैं पोस्ट ऑफिस में, जिससे टाइम टाइम पे गवर्नमेंट रिटर्न करती रहती है कस्टमर को।
अगर आपको कैंप के अलावा किसी ने मिलना तो कहाँ मिलोगे आप?
और सेंट्रल पोस्ट ऑफिस में आप कांटेक्ट कर सकते हैं, घंटाघर के पास जो माता रानी चौक है उसके नियर बाय सेंट्रल पोस्ट।
ਨਾਮ ਤੁਹਾਡਾ ਜੀ?
मेरा नाम अंकिता शरोन है।
ਹਾਂਜੀ, ਮੈਂ ਤੁਸੀਂ ਇੱਥੇ ਆਏ ਹੋ, ਕਿਸ ਚੀਜ਼ ਵਾਸਤੇ ਆਏ ਹੋ?
हम यहाँ सुकन्या योजना से रिलेटेड बैंक अकाउंट खोल रहे हैं।
ਸੁਕੰਨਿਆ ਯੋਜਨਾ ਦੀ ਸਕੀਮ ਸਮਝਾ ਦਿਓ ਮਾੜਾ ਜਿਹਾ।
इस योजना के अंदर जो होता है, 10 साल तक की लड़कियों के बैंक अकाउंट ओपन किए जाते हैं पोस्ट ऑफिस में। इसमें आप हर साल 250 रुपये से लेकर 1.5 लाख तक अपनी इच्छा के अनुसार अमाउंट जमा करवा सकते हो। 15 साल तक अमाउंट डिपॉजिट होती है और 21 साल के बाद आपको उस अमाउंट का 3 गुना पैसा सरकार रिटर्न करती है।
ये मैडम, कंपलसरी कितना होता है कि साल में इतना कराना ही कराना है?
250 रुपये।
250 और इसमें स्टार्टिंग में कैसे खुलता खाता है ये?
जी।
मिनिमम 250 रुपये से ओपन है।
मिनिमम 250 रुपये से ओपन हो जाता है। इसमें जैसे आधार कार्ड और बर्थ सर्टिफिकेट, ये सारे डॉक्यूमेंट्स चाहिए होते हैं।
मान लो कोई जो यहाँ पे जैसे कोई बाहर के लोग भी होते हैं, उनके पास यहाँ का कोई प्रूफ ना हो तो उनका खाता खुल जाता है?
हम्म।
खाता ओपन हो जाता है, बट आधार कार्ड तो मैंडेटरी है, भले यहाँ का ना हो, कहीं का भी हो।
उनका।
आधार कार्ड कहीं के वो चल जाएगा, अकाउंट खुल जाएगा उनका
हाँ जी, कोई इशू नहीं। हाँ जी।
जी।
सुकन्या। ਤੁਹਾਡਾ ਜੀ?
ਸ਼ਕੁੰਤਲਾ ਜੀ।
ਅਸੀਂ ਇੱਥੇ ਪਹੁੰਚੇ ਹਾਂ ਨਾਮਦੇਵ ਕਲੋਨੀ ਵਿੱਚ ਤੇ ਬੇਅੰਤ ਸਰਪੰਚ ਵੱਲੋਂ ਕੰਮ ਕੀਤੇ ਜਾ ਰਹੇ, ਕਿਸ ਤਰ੍ਹਾਂ ਦੇ ਲੱਗ ਰਹੇ ਤੁਹਾਨੂੰ?
ਵਧੀਆ, ਬਹੁਤ ਫਸਟ ਕਲਾਸ।
ਕੀ ਕੀ ਕੁਛ ਕੀਤਾ ਇਹਨਾਂ ਨੇ ਅੱਜ ਤੱਕ?
ਅੱਜ ਤੱਕ ਗਲੀਆਂ ਬਣਾਈਆਂ, ਲੋਕਾਂ ਦੀਆਂ ਪੈਨਸ਼ਨਾਂ ਲਵਾਈਆਂ ਅਤੇ ਹੋਰ ਬਹੁਤ ਸਾਰੇ ਕੰਮ ਕੀਤੇ ਆ।
ਅੱਛਾ ਜੀ। ਮਾਤਾ ਜੀ, ਅੱਗੇ ਇਲੈਕਸ਼ਨਾਂ ਆਉਣ ਵਾਲੀਆਂ ਆ, ਉਹਨਾਂ ਵੱਲੋਂ ਕੈਂਪ ਲਗਾਏ ਜਾ ਰਹੇ, ਕਿਤੇ ਐਂ ਤਾਂ ਨਹੀਂ ਹੈ ਕਿ ਇਲੈਕਸ਼ਨਾਂ ਕਰਕੇ ਕੈਂਪ ਲਗਾਏ ਜਾ ਰਹੇ, ਪਹਿਲਾਂ ਵੀ ਲੱਗਦੇ ਸੀਗੇ?
ਨਹੀਂ ਨਹੀਂ, ਪਹਿਲਾਂ ਵੀ ਲੱਗਦੇ ਆ।
ਪਹਿਲਾਂ ਵੀ ਲੱਗਦੇ ਸੀਗੇ ਜੀ।
ਹਾਂਜੀ ਹਾਂ।
ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮ ਕਾਰ ਨੂੰ ਤੁਸੀਂ?
ਬਹੁਤ ਵਧੀਆ ਆ।
ਹਾਂਜੀ, ਇਲੈਕਸ਼ਨਾਂ 'ਚ ਕਿੰਨਾ ਸਾਥ ਦੋਗੇ ਉਹਨਾਂ ਦਾ?
ਦੇਵਾਂਗੇ, ਪੂਰਾ ਦਿੰਦੇ ਹਾਂ।
ਹਾਂਜੀ, ਕੀ ਨਾਮ ਤੁਹਾਡਾ ਜੀ?
ਰਾਧਾ ਰਾਣੀ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਵੋਟਾਂ ਆਉਣ, ਇੱਧਰ ਦੇਖੋ, ਵੋਟਾਂ ਆਉਣ ਵਾਲੀਆਂ ਵਾ ਤੇ ਸਰਪੰਚ ਸਾਹਿਬ ਵੱਲੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਜਾ ਰਹੇ ਆ?
ਹਾਂਜੀ। ਹਾਂਜੀ। ਬਹੁਤ ਵਧੀਆ ਕੰਮ ਕਰਾਉਂਦੇ ਜੀ।
ਇਹ ਹੁਣੀ ਹੋ ਰਹੇ ਕੰਮ ਜਾਂ ਸਟਾਰਟਿੰਗ ਵਿੱਚ ਹੀ ਹੋਣ?
ਨਹੀਂ ਨਹੀਂ, ਸ਼ੁਰੂ ਤੋਂ ਹੀ ਹੋ ਰਿਹਾ, ਸ਼ੁਰੂ ਤੋਂ ਹੀ ਹੋ ਰਿਹਾ।
ਕਿਉਂਕਿ ਇਹ ਪੰਚਾਇਤ ਜਿਹੜੀ ਪਹਿਲੀ ਵਾਰ ਬਣੀ ਹੈ ਜਗੀਰਪੁਰ ਤੋਂ ਅਲੱਗ ਹੋ ਕੇ, ਹੈ ਨਾ?
ਨਹੀਂ ਨਹੀਂ, ਸਾਡੇ ਕੰਮ ਸ਼ੁਰੂ ਤੋਂ ਹੀ ਵਧੀਆ ਹੋ ਰਹੇ ਆ।
ਤੁਹਾਨੂੰ ਕੋਈ ਸ਼ਿਕਾਇਤ ਆਉਂਦੀ ਹੋਵੇ ਕਿ ਸੀਵਰੇਜ ਦੀ, ਪਾਣੀ ਦੀ, ਕਿਸੇ ਹੋਰ ਚੀਜ਼ ਦੀ?
ਸਾਨੂੰ ਕੋਈ ਸ਼ਿਕਾਇਤ ਨਹੀਂ ਨਾ, ਕੋਈ ਸ਼ਿਕਾਇਤ।
ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮ ਨੂੰ ਤੁਸੀਂ?
ਪਾਣੀ ਦਾ ਇੰਤਜ਼ਾਮ ਹੋਇਆ, ਸੜਕਾਂ ਬਣੀਆਂ, ਪੈਨਸ਼ਨਾਂ ਲੱਗੀ, ਅੱਗੇ ਵੀ ਜੋ ਕਵਾਂਗੇ ਉਹ ਵੀ ਹੋਊਗਾ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੁਹੰਮਦ ਆਫਤਾਬ ਜੀ।
ਤੁਸੀਂ ਇੱਥੇ ਆਏ ਹੋ, ਕਾਹਦੇ ਵਾਸਤੇ ਆਏ ਹੋ?
ਮੈਂ ਜੀ ਆਧਾਰ ਕਾਰਡ ਦਾ ਜੀ ਨਾਂ ਚੇਂਜ ਕਰਾਉਣਾ ਹੈ ਜੀ।
ਤੇ ਇਹਦੀ ਚੇਂਜ ਤੋਂ ਕੋਈ ਦਿੱਕਤ ਤਾਂ ਨਹੀਂ ਆ ਰਹੀ ਉਰੇ ਕੋਈ?
ਨਹੀਂ, ਕੋਈ ਦਿੱਕਤ ਨਹੀਂ ਜੀ, ਸਾਰਾ ਕੁਛ ਸਹੀ ਹੈ ਜੀ।
ਇਹ ਜਿਹੜਾ ਕੈਂਪ ਲੱਗ ਰਿਹਾ, ਕਿੱਥੇ ਲੱਗ ਰਿਹਾ?
ਇਹ ਬਾਬਾ ਨਾਮਦੇਵ ਕਲੋਨੀ, ਬੇਅੰਤ ਸਰਪੰਚ ਦੇ ਘਰੇ।
ਤੇ ਜੋ ਉਹਨਾਂ ਨੂੰ ਕੈਂਪ ਲੱਗ ਰਿਹਾ, ਉਹਨਾਂ ਨੂੰ ਤੁਸੀਂ ਸੰਤੁਸ਼ਟ ਹੋ ਕਿ ਸਹੀ ਕੰਮ ਹੋ ਰਿਹਾ ਵਾ?
ਸਹੀ ਕੰਮ ਹੋ ਰਿਹਾ ਜੀ ਪੂਰਾ।